ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਰੱਖੇ ਗਏ ਪ੍ਰੋਗਰਾਮ ਹੈ ਜਿਹੜੇ ਲਗਾਤਾਰ ਚੱਲਦੇ ਆ ਰਹੇ ਸੀ। ਤਕਰੀਬਨ ਪੰਜਾਬ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਰੱਖੇ ਗਏ ਪ੍ਰੋਗਰਾਮਾਂ ਦੇ ਵਿੱਚ ਵੱਖਰੇ ਵੱਖਰੇ ਸ਼ਹਿਰਾਂ ਦੇ ਐਮਐਲਏ ਵੱਲੋਂ ਸਕੂਲਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਕੀਤੇ ਜਾ ਰਹੇ ਸੀ। ਐਮਐਲਏ ਕਹਿੰਦੇ ਜੌੜੇ ਮਾਜਰਾ ਦੀ ਵੀਡੀਓ ਵੀ ਕਾਫੀ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ ਆ, ਵਾਇਰਲ ਹੋਈ ਸੀ, ਜਿਹਦੇ 'ਚ ਉਹਨਾਂ ਨੇ ਇੱਕ ਅਧਿਆਪਕਾਂ ਨੂੰ ਇਸ ਤਰ੍ਹਾਂ ਦੇ ਸ਼ਬਦ ਬੋਲੇ ਕਿ ਆਖਰਕਾਰ ਉਸ ਨੂੰ ਮਾਫੀ ਮੰਗਣੀ ਪਈ ਸੀ। ਪਰ ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦੇ ਪੰਜਾਬ ਤਹਿਤ ਅੱਜ ਇਹਨਾਂ ਪ੍ਰੋਗਰਾਮਾਂ ਦਾ ਆਖਰੀ ਦਿਨ ਸੀ, ਜਿੱਥੇ ਹਲਕਾ ਵਿਧਾਇਕ professor Baljinder Kaur chief whip Punjab Talwandi Sabo ਦੇ ਪਿੰਡ ਮਲਕਾਣਾ ਦੇ ਸਰਕਾਰੀ ਹਾਈ ਸਕੂਲ ਤੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚੇ ਨੇ, ਜਿੱਥੇ ਬੱਚਿਆਂ ਵੱਲੋਂ ਮਾਣ ਸਤਿਕਾਰ ਹੈ ਹਲਕਾ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਨੂੰ ਦਿੱਤਾ ਗਿਆ, ਉੱਥੇ ਅਧਿਆਪਕਾਂ ਵੱਲੋਂ ਵੀ ਮਾਣ ਸਤਿਕਾਰ ਦਿੱਤਾ ਗਿਆ। ਸੋ ਅੱਜ ਦਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਿਹਾ, ਆਓ ਮਾਰਦੇ ਹਾਂ ਝਾਤ।
ਸਾਡੇ ਦਰਮਿਆਨ ਅੱਜ ਪ੍ਰੋਫੈਸਰ ਬਲਜਿੰਦਰ ਕੌਰ ਹਲਕਾ ਤਲਵੰਡੀ ਸਾਬੋ ਐਮਐਲਏ ਜੋ ਪਹੁੰਚ ਚੁੱਕੇ ਆ, ਉਹਨਾਂ ਨੂੰ ਜੀ ਆਇਆਂ ਕਿਹਾ ਜਾ ਰਿਹਾ। ਕਿਰਪਾ ਕਰਕੇ ਬੱਚਿਆਂ ਦੇ ਮਾਪੇ ਕੁਰਸੀਆਂ ਲੱਗੀਆਂ ਹੋਈਆਂ ਪੰਡਾਲ ਦੇ ਵਿੱਚ ਬੈਠ ਜਾਣ। ਸਾਡੇ ਵਿੱਚ ਪਹੁੰਚ ਚੁੱਕੇ ਆ, ਸਵਾਗਤ ਕੀਤਾ ਜਾਂਦਾ ਉਹਨਾਂ ਦਾ।
ਕਿਵੇਂ ਹੋ ਸਾਰੇ ਜਣੇ?
ਬੱਚਿਆਂ ਨਾਲ ਮਿਲਦੇ ਹੋਏ ਪ੍ਰੋਫੈਸਰ ਬਲਜਿੰਦਰ ਕੌਰ ਜੀ,
ਕੀ ਹਾਲ ਹੈ ਤੁਹਾਡੇ? ਮੈਨੂੰ ਤਾਂ ਬਹੁਤ ਕਿਹੜੀ ਕਿਹੜੀ ਕਲਾਸ?
ਚੀਫ ਵਿਪ ਪੰਜਾਬ ਸਾਡੇ ਵਿੱਚ ਪਹੁੰਚ ਚੁੱਕੇ ਆ, ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਹੈਗਾ। ਪ੍ਰੋਫੈਸਰ ਬਲਜਿੰਦਰ ਕੌਰ ਐਮਐਲਏ ਹਲਕਾ ਪੰਜਾਬ, ਚੀਫ ਵਿਪ ਪੰਜਾਬ ਸਾਡੇ ਵਿੱਚ ਪਹੁੰਚ ਚੁੱਕੇ ਆ।
ਕਿਹੜੀ ਕਿਹੜੀਆਂ ਕਲਾਸਾਂ ਨੇ? ਸੱਤਵੀਂ, ਅੱਠਵੀਂ, ਨੌਵੀਂ,
ਲੜਕੀਆਂ ਪਲੱਸ ਟੂ ਦੀ, ਪਲੱਸ ਟੂ ਵਾਲੇ ਬੱਚੇ, ਪਲੱਸ ਟੂ ਵਾਲੇ, ਇੱਧਰ ਆ ਜਾਓ, ਬॉयਜ਼ ਦੇ ਪਲੱਸ ਟੂ ਵਾਲੇ ਬੱਚੇ।
ਆਜੋ ਆਜੋ। Thank you.
Nice to meet you all. Thank
C chairman committee ਦੇ ਮੈਂਬਰ, ਬਾਹਰੋਂ ਆਏ ਪਤਵੰਤੇ ਸੱਜਣ, ਬੱਚਿਆਂ ਦੇ ਮਾਪੇ, ਸਮੂਹ ਸਟਾਫ ਅਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਜੋ ਸਿੱਖਿਆ ਦੇ ਕੰਮਾਂ ਦੇ ਵਿਕਾਸ ਕਾਰਜਾਂ ਵਿੱਚ ਉਦਘਾਟਨ ਮੁਹਿੰਮ ਚੱਲ ਰਹੀ ਆ, ਉਹਨਾਂ ਤਹਿਤ ਅੱਜ ਅਸੀਂ ਇਕੱਠੇ ਹੋਏ ਆ। ਸਿੱਖਿਆ ਨੂੰ ਮੁੜ ਸੁਰਜੀਤ ਕਰਨ ਲਈ ਸਰਕਾਰ ਵੱਲੋਂ ਠੋਸ ਉਪਰਾਲੇ ਕੀਤੇ ਜਾ ਰਹੇ ਆ ਤੇ ਅਸੀਂ ਸਭ ਤੋਂ ਪਹਿਲਾਂ ਸਾਡੇ ਮੁੱਖ ਮਹਿਮਾਨ ਨੂੰ ਜੀ ਆਇਆਂ ਕਹਿਣ ਲਈ
ਸਤਿਕਾਰਯੋਗ ਅੱਜ ਦੇ ਅ, ਮੁੱਖ ਮਹਿਮਾਨ ਪ੍ਰੋਫੈਸਰ ਬਲਜਿੰਦਰ ਕੌਰ ਜੀ, ਐਮਐਲਏ ਹਲਕਾ ਤਲਵੰਡੀ ਸਾਬੋ, ਚੀਫ ਵਿਪ ਪੰਜਾਬ, ਉਹਨਾਂ ਦੇ ਨਾਲ ਆਏ ਆਪ ਉਮੀਦਵਾਰ ਤੇ ਉਹਨਾਂ ਦੇ ਪਿੰਡ ਦੇ ਸਰਪੰਚ ਸਰਦਾਰ ਰਾਮਪਾਲ ਸਿੰਘ ਜੀ, ਐਸਐਮਸੀ ਕਮੇਟੀ ਦੇ ਚੇਅਰਮੈਨ ਅਤੇ ਹੋਰ ਪੇਰੈਂਟਸ, ਮਾਪੇ ਜਿਹੜੇ ਇੱਥੇ ਪਹੁੰਚੇ ਹੋਏ ਆ, ਸਰਕਾਰੀ ਪ੍ਰਾਇਮਰੀ ਸਕੂਲ ਦੇ ਮੁੱਖ ਅਧਿਆਪਕ ਤੇ ਉਹ ਉਹ- ਉਹਨਾਂ ਨੂੰ ਉਹਨਾਂ ਵੱਲੋਂ ਸਾਰੇ ਹੀ ਇਸ ਸਾਰਿਆਂ ਦਾ ਹੀ ਇੱਥੇ ਆਉਣ ਤੇ ਜੀ ਆਇਆਂ ਆਖਿਆ ਜਾਂਦਾ ਹੈ।
ਸਤਿਕਾਰਯੋਗ
ਇੱਥੇ ਬਿਠਾ ਲਓ,
ਪ੍ਰੋਫੈਸਰ ਬਲਜਿੰਦਰ ਕੌਰ,
ਇੱਥੇ ਆ ਜਾਓ।
ਐਮਐਲਏ ਹਲਕਾ ਤਲਵੰਡੀ ਸਾਬੋ। ਧੰਨਵਾਦ ਜੀ। ਇਹ ਸਨ ਸਾਡੇ ਸਕੂਲ ਦੇ ਹੈਡਮਾਸਟਰ ਸਾਹਿਬ, ਜੋ ਇੱਕ ਅਪ੍ਰੈਲ
ਸਰਕਾਰ ਜਿਸ ਮਕਸਦ ਨੂੰ ਲੈ ਕੇ ਤੁਰੀ ਸੀ, ਜਾਂ ਮੈਂ ਦੂਜੇ ਸ਼ਬਦਾਂ 'ਚ ਕਹਿ ਦਾਂ ਵੀ ਜਿਹੜੀ ਮਕਸਦ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ, ਤੁਸੀਂ ਸਾਰਿਆਂ ਨੇ ਇੰਨਾ ਵੱਡਾ ਫਤਵਾ ਦਿੱਤਾ, ਬਾਨਵੇਂ ਸੀਟਾਂ ਦੇਣੀਆਂ ਕੋਈ ਛੋਟੀ ਗੱਲ ਨਹੀਂ ਹੁੰਦੀ। ਉਹਨਾਂ ਬਾਨਵੇਂ ਸੀਟਾਂ ਨੂੰ ਦੇ ਕੇ ਜੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤਾਂ ਉਸ ਸਰਕਾਰ ਦਾ ਮਨੋਰਥ ਜਿਹੜਾ ਸਭ ਤੋਂ ਵੱਡਾ ਸੀ, ਉਹ ਇਹੀ ਸੀ ਕਿ ਪੰਜਾਬ ਦੀ ਸਿੱਖਿਆ ਕ੍ਰਾਂਤੀ, ਸਾਡੇ ਸੂਬੇ ਦੀ ਸਿੱਖਿਆ ਕ੍ਰਾਂਤੀ, ਸਾਡੇ ਵਿਦਿਆਰਥੀਆਂ ਦੇ ਭਵਿੱਖ ਨੂੰ ਲੈ ਕੇ ਅਸੀਂ ਸਾਰਿਆਂ ਨੇ ਅੱਗੇ ਵਧਣਾ ਗਾ। ਯਾਨੀ ਕਿ ਸਰਕਾਰ ਦਾ ਸਾਰੇ ਦਾ ਸਾਰਾ ਧਿਆਨ ਕੇਂਦਰਿਤ ਐਜੂਕੇਸ਼ਨ ਤੇ ਹੋਊਗਾ। ਸੋ ਅੱਜ ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਪੂਰੇ ਪੰਜਾਬ ਪੱਧਰ ਦੇ ਵਿੱਚ ਤਕਰੀਬਨ ਸਕੂਲਾਂ ਦੇ ਵਿੱਚ ਇੱਕ ਇਹ ਪ੍ਰੋਗਰਾਮ ਉਲੀਕਿਆ ਕਿ ਅਸੀਂ ਜਾ ਕੇ ਸਾਰੇ ਵਿਦਿਆਰਥੀਆਂ ਨੂੰ ਮਿਲ ਸਕੀਏ, ਉਹਨਾਂ ਨਾਲ ਗੱਲਬਾਤ ਕਰ ਸਕੀਏ, ਟੀਚਰ ਸਾਹਿਬਾਨਾਂ ਨੂੰ ਮਿਲ ਸਕੀਏ। ਵੀ ਪਿਛਲੇ ਦੌਰ 'ਚ ਅਸੀਂ ਦੇਖਿਆ ਹੋਣਾ, ਇੱਕ ਰਿਵਾਜ ਜਿਹਾ ਬਣ ਗਿਆ ਸੀ ਜਿਹਦੇ 'ਚ ਐਂ ਸੋਚਣ ਲੱਗ ਗਏ ਸੀ, ਕਹਿੰਦੇ ਸਰਕਾਰੀ ਸਕੂਲ ਹੈ ਜਿਹੜੇ, ਉੱਥੇ ਤਾਂ ਜਿਹੜੇ ਗਰੀਬ ਘਰਾਂ ਦੇ ਜਵਾਕ ਆ ਉਹ ਪੜ੍ਹਦੇ ਆ। ਮਤਲਬ ਮਾਫ ਕਰਨਾ, ਇੱਕ ਟ੍ਰੈਂਡ ਬਣਾਤਾ ਸੀ, ਜੇ ਪ੍ਰਾਈਵੇਟ ਸਕੂਲ ਆ, ਕਹਿੰਦੇ ਉਹ ਤਾਂ ਬਣੇ ਹੀ ਉਹਨਾਂ ਵਾਸਤੇ ਆ ਜਿਹੜੇ ਕੋਈ ਅਮੀਰ ਘਰਾਂ ਦੇ ਜਵਾਕ ਆਉਂਦੇ ਆ। ਬੇਸ਼ੱਕ ਤਿੰਨ ਪਲਾਨ ਲਗਾਤਾਰ ਆਮ ਆਦਮੀ ਪਾਰਟੀ ਨੂੰ ਦਿੱਲੀ 'ਚ ਫਤਵਾ ਦੇਣ ਤੋਂ ਬਾਅਦ ਅੱਜ ਨਹੀਂ ਸਰਕਾਰ ਬਣ ਸਕੀ, ਉਹ ਅੱਡ ਗੱਲ ਆ। ਪਰ ਇੱਕ ਗੱਲ ਮੈਂ ਆਪ ਜੀ ਨੂੰ ਸਾਰਿਆਂ ਨੂੰ ਮਾਣ ਨਾਲ ਕਹਿ ਸਕਦੀ ਹਾਂ ਵੀ ਜੇ ਉਹ ਫਾਸਲਾ ਕਿਸੇ ਨੇ ਢਾਇਆ, ਜੇ ਉਹ ਗੈਪ ਕਿਸੇ ਨੇ ਖਤਮ ਕੀਤਾ, ਜੇ ਕਿਸੇ ਨੇ ਇਸ ਗੱਲ ਨੂੰ ਲਾਗੂ ਕੀਤਾ ਕਿ ਸਰਕਾਰੀ ਸਕੂਲ ਕਿਤੇ ਜ਼ਿਆਦਾ ਇੰਪੋਰਟੈਂਟ ਨੇ ਪ੍ਰਾਈਵੇਟ ਸਕੂਲਾਂ ਨਾਲੋਂ, ਤਾਂ ਉਹ ਇੱਕੋ ਇੱਕ ਸ਼ਖਸ ਹੈ ਇਸ ਦੁਨੀਆ ਤੇ, ਅਰਵਿੰਦ ਕੇਜਰੀਵਾਲ। ਮੈਂ ਮੰਨ ਸਕਦੀ ਹਾਂ ਵੀ ਤਿੰਨ ਪਲਾਨ ਤੋਂ ਬਾਅਦ ਹੋ ਜਾਂਦਾ ਆਪੋਜੀਸ਼ਨ ਕਈ ਵਾਰੀ ਉਤਰਾਅ ਚੜ੍ਹਾਉਂਦੇ ਰਹਿੰਦੇ ਆ।
ਆਫ ਗੁਰਜਿੰਦਰ ਸਿੰਘ ਇਸ ਪੋਲ ਟ੍ਰਿਪਲ ਜੰਪ ਚੋਂ ਤੀਜੀ ਪੋਜੀਸ਼ਨ ਹਾਸਲ ਕੀਤੀ ਹੈ, ਇਹਨਾਂ ਨੂੰ ਦੋ ਇਨਾਮ ਦਿੱਤੇ ਜਾਣਗੇ। ਅੱਗੇ ਈਸ਼ਾ ਰਾਣੀ ਪੁੱਤਰੀ ਜਗਤਾਰ ਸਿੰਘ, ਇਹਨਾਂ ਨੇ ਵੀ ਸਟੇਟ ਦੇ ਵਿੱਚੋਂ ਪੋਲ ਵਾਲਟ ਵਿੱਚੋਂ ਅੰਡਰ ਸਤਾਰਾਂ ਵਿੱਚੋਂ ਤੀਜਾ ਸਥਾਨ ਹਾਸਲ ਕੀਤਾਗਾ। ਈਸ਼ਾ ਰਾਣੀ ਪੁੱਤਰੀ ਜਗਤਾਰ ਸਿੰਘ। ਇਸ ਦੇ ਨਾਲ ਹੀ ਅਸੀਂ ਅੱਜ ਪਾਲ ਸਿੰਘ ਜੀ, ਕਵਲਦੀਪ ਕੌਰ ਜੀ ਤੇ ਹੈਡਮਾਸਟਰ ਸਾਹਿਬ ਸਨਮਾਨ ਦੇ ਰਹੇ ਆ।
ਠੀਕ ਹੈ ਜੀ, thank you.
ਹੁਣ ਅਸੀਂ ਬੇਨਤੀ ਕਰਦੇ ਹਾਂ।
ਹਾਂਜੀ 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 ਜੇ ਕੋਈ ਦੇਊਗਾ ਤੇ ਹਾਂ, ਫਿਰ ਕੀ ਕਰਨਾ ਸੀ? ਚਲੋ ਕਿਸੇ ਨੂੰ ਰਾਜੀ ਵਗੈਰਾ ਦਿਓ, ਕਰ ਲਾਂਗੇ, ਕਰ ਲਾਂਗੇ ਵੀਰੇ, ਕਰ ਲਾਂਗੇ।
ਸੋ ਇਸ ਵੇਲੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਸਾਡੇ ਸਰਕਾਰੀ ਸਕੂਲਾਂ ਨੂੰ ਲੈ ਕੇ, ਸਾਡੇ ਐਜੂਕੇਸ਼ਨ ਦੇ ਪੱਧਰ ਨੂੰ ਉੱਚਾ ਚੱਕਣ ਦੇ ਲਈ ਜਿਹੜਾ ਇਸ ਵੇਲੇ ਪੂਰੇ ਪੰਜਾਬ ਪੱਧਰ ਤੇ ਸਾਰੇ ਦੇ ਸਾਰੇ ਸਕੂਲਾਂ ਦੇ ਵਿੱਚ ਪ੍ਰੋਗਰਾਮ ਰੱਖੇ ਜਾ ਰਹੇ ਨੇ, ਜਿੱਥੇ ਬਹੁਤ ਸਾਰੇ ਕੰਮ ਜਿਹੜੇ ਹੋ ਚੁੱਕੇ ਨੇ ਇਸ ਸਰਕਾਰ ਦੇ ਦੌਰਾਨ, ਉਹਨਾਂ ਦੇ ਉਦਘਾਟਨ ਰੱਖੇ ਜਾ ਰਹੇ ਨੇ ਔਰ ਜਿਹੜੇ ਆ ਸਟੂਡੈਂਟਸ ਨੂੰ, ਵਿਦਿਆਰਥੀਆਂ ਨੂੰ ਮਿਲਣ ਦਾ ਇੱਕ ਮੌਕਾ ਜਿਹੜਾ ਮਿਲ ਰਿਹਾ ਹੈਗਾ ਔਰ ਪੂਰੇ ਦਾ ਪੂਰਾ ਧਿਆਨ ਆ ਜਿਹੜਾ ਸਰਕਾਰ ਦਾ ਇਸ ਵੇਲੇ ਉਹ ਕੇਂਦਰਿਤ ਕੀਤਾ ਹੋਇਆ ਸਿੱਖਿਆ ਤੇ ਐਜੂਕੇਸ਼ਨ ਤੇ। ਆਫ ਕੋਰਸ ਜੇ ਅਸੀਂ ਐਜੂਕੇਸ਼ਨ ਤੇ ਆਪਣਾ ਧਿਆਨ ਫੋਕਸ ਕਰਦੇ ਹਾਂ ਤਾਂ ਆਉਣ ਵਾਲੇ ਸਾਡੇ ਪੰਜਾਬ ਦਾ ਉਹੀ ਭਵਿੱਖ ਆ।
ਇੱਕ ਸਕੂਲ ਦੀ ਮੰਗ ਹੈ ਲੰਮੇ ਸਮੇਂ ਤੋਂ ਵੀ ਪਲੱਸ ਟੂ ਦਾ ਸਕੂਲ ਆ ਜਿਹੜਾ ਉਹ ਨਹੀਂ ਹੋਇਆ, ਉਹਦੇ ਬਾਰੇ ਕੀ ਕਹਿਣਾ?
ਸੋ ਜਿੰਨੀਆਂ ਵੀ ਮੰਗਾਂ ਨੇ ਸਕੂਲ ਦੀਆਂ, ਉਹ ਸਾਰੀਆਂ ਅਸੀਂ ਨੋਟ ਕਰਕੇ ਲੈ ਕੇ ਜਾ ਰਹੇ ਹਾਂ ਤੇ ਬਿਲਕੁਲ ਜਦੋਂ ਮੈਂ ਇਹ ਕਹੂੰਗੀ ਕਿ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਰਹਿ ਚੁੱਕੀਆਂ ਨੇ, ਜੇ ਸਭ ਤੋਂ ਜ਼ਿਆਦਾ ਧਿਆਨ ਫੋਕਸ ਕਿਸੇ ਨੇ ਐਜੂਕੇਸ਼ਨ ਤੇ ਕੀਤਾ ਤਾਂ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਆਇਆ ਔਰ ਇੱਕ ਬਹੁਤ ਵੱਡਾ ਫਾਸਲਾ ਸਰਕਾਰੀ ਸਕੂਲਾਂ ਦਾ ਤੇ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਟ੍ਰੈਂਡ ਬਣ ਚੁੱਕਿਆ ਸੀਗਾ ਕਿ ਜਿੱਥੇ ਲੋਗੋ ਬਣ ਗਿਆ ਸੀਗਾ ਕਿ ਜਿੱਥੇ ਕਿਹਾ ਜਾਂਦਾ ਸੀਗਾ ਕਿ ਅਮੀਰ ਘਰਾਂ ਦੇ ਵਿਦਿਆਰਥੀ ਜਿਹੜੇ ਆ ਉਹ ਬਣੇ ਹੋਏ ਆ ਪ੍ਰਾਈਵੇਟ ਸਕੂਲਾਂ ਵਾਸਤੇ ਤੇ ਗਰੀਬਾਂ ਦੇ ਵਿਦਿਆਰਥੀ ਆ ਜਿਹੜੇ ਬੱਚੇ ਆ ਉਹ ਬਣੇ ਹੋਏ ਆ ਸਰਕਾਰੀ ਸਕੂਲਾਂ ਵਾਸਤੇ। ਸੋ ਉਸ ਗੈਪ ਨੂੰ, ਉਸ ਫਾਸਲੇ ਨੂੰ ਜੇ ਕਿਸੇ ਨੇ ਢਾਇਆ ਤਾਂ ਅਰਵਿੰਦ ਕੇਜਰੀਵਾਲ ਦੇ ਹਿੱਸੇ ਆਇਆ।
ਬੱਚਿਆਂ ਦੇ ਮਾਪੇ ਪਹੁੰਚੇ ਆ, ਬੱਚਿਆਂ ਦੇ ਮਾਪਿਆਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਹੈ ਜੀ। ਇਹ ਮਾਹੌਲ ਦੇਖ ਕੇ ਇਸ ਤਰ੍ਹਾਂ ਸਕੂਲਾਂ ਦੇ ਵਿੱਚ
ਅੱਜ ਤੱਕ ਸਕੂਲਾਂ ਦੇ ਪ੍ਰੋਗਰਾਮ ਜੀ ਕਿਸੇ ਇਸ ਸਰਕਾਰ ਦੇ ਅੰਡਰ ਹੋਏ ਨਹੀਂਗੇ, ਸੋ ਇਹ ਪਹਿਲੀ ਵਾਰੀ ਹੋ ਰਹੇ ਆ ਤੇ ਜਦੋਂ ਆਪਾਂ ਸਕੂਲਾਂ ਦੀ, ਵਿਦਿਆਰਥੀਆਂ ਦੇ ਸਾਡੇ ਭਵਿੱਖ ਦੀ ਗੱਲ ਕਰਾਂਗੇ ਤਾਂ ਮਾਂ-ਬਾਪ ਨੂੰ ਤਾਂ ਹਮੇਸ਼ਾ ਇਸ ਗੱਲ ਦੀ ਖੁਸ਼ੀ ਹੁੰਦੀ ਹੁੰਦੀ।
ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਤਾਂ ਇਹੀ ਮੈਸੇਜ ਆ, ਉਹਨਾਂ ਨੂੰ ਇਹੀ ਸੁਨੇਹਾ ਵੀ ਆਪਾਂ ਸਾਰੇ ਜਣੇ ਇਕੱਠੇ ਹੋ ਕੇ, ਇਕਜੁੱਟ ਹੋ ਕੇ ਆਪਦੇ ਪੰਜਾਬ ਦੇ ਸਕੂਲਾਂ ਨੂੰ ਅੱਗੇ ਵਧਾਈਏ, ਉਹਨਾਂ ਨੂੰ ਅੱਗੇ ਲੈ ਕੇ ਚੱਲੀਏ।